ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਤਿੰਨ ਦੇ ਅੰਕੜੇ ਦੀ, ਤ੍ਰੈ ਹੱਠ ਦੀ, ਜਿਸ ਦੇ ਵਿੱਚ ਰਾਜ ਹੱਠ, ਬਾਲ ਹੱਠ ਤੇ ਤ੍ਰਿਆ ਹੱਠ ਆਉਂਦਾ ਹੈ। ਜਦੋਂ ਅਸੀਂ ਸਨਾਤਨੀ ਮਤ ਦੀ ਗੱਲ ਕਰਦੇ ਹਾਂ ਤੇ ਸਨਾਤਨੀ ਮਤ ਦੇ ਅਨੁਸਾਰ ਤਿੰਨ ਦੇਵਤੇ ਹਨ ਜਿਹੜੇ ਸ੍ਰਿਸ਼ਟੀ ਨੂੰ ਚਲਾ ਰਹੇ ਹਨ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਬ੍ਰਹਮਾ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਜੀਵਾਂ ਦੀ ਉਤਪਤੀ ਕਰਦਾ ਹੈ ਤੇ ਵਿਸ਼ਨੂੰ ਜੀਵਾਂ ਨੂੰ ਰਿਜ਼ਕ ਅਪੜਾਉਂਦਾ ਹੈ ਤੇ ਸ਼ਿਵ ਜੀ ਜੀਵਾਂ ਦਾ ਸੰਘਾਰ ਕਰਦਾ ਹੈ। ਜਦੋਂ ਅਸੀਂ ਮਨੁੱਖਾ ਜੀਵਨ ਦੀ ਗੱਲ ਕਰਦੇ ਹਾਂ ਤੇ ਇਸ ਨੂੰ ਵੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਗੁਰੂ ਤੇਗ ਬਹਾਦਰ ਜੀ ਦੇ ਬਚਨ ਹਨ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਬਚਪਨ, ਜਵਾਨੀ ਤੇ ਬੁਢੇਪਾ। ਜਦੋਂ ਅਸੀਂ ਸਮੇਂ ਦੀ ਗੱਲ ਕਰਦੇ ਹਾਂ ਤੇ ਸਮੇਂ ਨੂੰ ਵੀ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ, ਭੂਤਕਾਲ, ਵਰਤਮਾਨ ਤੇ ਭਵਿੱਖਕਾਲ। ਇਸੇ ਹੀ ਤਰ੍ਹਾਂ ਜਦੋਂ ਅਸੀਂ ਖਤਰਨਾਕ ਗ੍ਰਹਿਾਂ ਦੀ ਗੱਲ ਕਰਦੇ ਹਾਂ ਤੇ ਇਹਨਾਂ ਦੀ ਗਿਣਤੀ ਵੀ ਤਿੰਨ ਦੱਸੀ ਜਾਂਦੀ ਹੈ, ਰਾਹੂ, ਕੇਤੂ ਤੇ ਸ਼ਨੀ। ਜਦੋਂ ਅਸੀਂ ਸੰਸਾਰ ਬ੍ਰਹਿਮੰਡ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਵੀ ਧਰਤ, ਪਤਾਲ ਤੇ ਆਕਾਸ਼ ਦੀ ਗੱਲ ਕੀਤੀ ਜਾਂਦੀ ਹੈ। ਜਦੋਂ ਕਿਸੇ ਕਾਰਜ ਨੂੰ ਵੰਡਿਆ ਜਾਂਦਾ ਹੈ ਤੇ ਉਸ ਦੇ ਵੀ ਤਿੰਨ ਭਾਗ ਕੀਤੇ ਜਾਂਦੇ ਹਨ, ਆਦਿ, ਮੱਧ ਤੇ ਅੰਤ। ਇਸੇ ਹੀ ਤਰ੍ਹਾਂ ਮਾਇਆ ਦੇ ਤਿੰਨ ਗੁਣ ਦੱਸੇ ਜਾਂਦੇ ਹਨ, ਰਜੋਗੁਣ, ਤਮੋਗੁਣ ਤੇ ਸਤੋਗੁਣ। ਇਸੇ ਹੀ ਤਰ੍ਹਾਂ ਲੋਕ, ਪਰਲੋਕ ਤੇ ਸੁਰਲੋਕ। ਇਸੇ ਹੀ ਤਰ੍ਹਾਂ ਕਿਹਾ ਜਾਂਦਾ ਹੈ ਹੁਸਨ, ਜਵਾਨੀ ਤੇ ਮਾਪੇ, ਇਹ ਤਿੰਨ ਰੰਗ ਜਿਹੜੇ ਹਨ ਮੁੜ ਕਦੇ ਨਹੀਂ ਲੱਭਦੇ। ਸੋ ਸ਼ਾਸਤਰਾਂ ਦੇ ਵਿੱਚ ਹਠ ਜਿਹੜਾ ਹੈ ਉਹ ਵੀ ਤਿੰਨ ਤਰ੍ਹਾਂ ਦਾ ਦਰਸਾਇਆ ਗਿਆ ਹੈ, ਰਾਜ ਹਠ, ਬਾਲ ਹਠ ਤੇ ਤ੍ਰਿਆ ਹਠ। ਰਾਜ ਹਠ ਦੀ ਗੱਲ ਕਰੀਏ ਤੇ ਰਾਜ ਦਾ ਨਸ਼ਾ ਜਿਹੜਾ ਹੈ ਉਹ ਬੰਦੇ ਨੂੰ ਇਸ ਤਰ੍ਹਾਂ ਚੜ੍ਹ ਜਾਂਦਾ ਹੈ ਕਿ ਆਪਣੀ ਹਿੰਡ ਪੁਗਾਉਂਦਿਆਂ ਹੋਇਆਂ ਜ਼ੋਰ ਜ਼ਬਰੀ ਕਰਨ ਨੂੰ ਰਾਜ ਹਠ ਕਿਹਾ ਜਾਂਦਾ ਹੈ। ਤੇ ਐਸੀਆਂ ਧੱਕੇਸ਼ਾਹੀਆਂ ਤੇ ਜ਼ੁਲਮੋ ਸਿਤਮ ਨਾਲ ਦੁਨੀਆ ਦਾ ਇਤਿਹਾਸ ਭਰਿਆ ਪਿਆ ਹੈ। ਰਾਜਾ ਭਾਵੇਂ ਕੋਈ ਜਿੰਨਾ ਮਰਜ਼ੀ ਚੰਗਾ ਹੋਵੇ, ਨਿਆਂਕਾਰ ਹੋਵੇ, ਨਿਆਂ ਪਸੰਦ ਹੋਵੇ, ਪਰ ਰਾਜ ਦਾ ਨਸ਼ਾ ਉਸਨੂੰ ਜ਼ਰੂਰ ਡੰਗ ਮਾਰਦਾ ਹੈ। ਤੇ ਇਹ ਕਹਾਵਤ ਐਵੇਂ ਨਹੀਂ ਬਣੀ ਹੋਈ, ਤਪੋ ਰਾਜ ਤੇ ਰਾਜੋ ਨਰਕ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਤੇ ਉਹਨਾਂ ਦੇ ਰਾਜ ਦੀ ਬਹੁਤ ਸੋਭਾ ਤੇ ਵਡਿਆਈ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਗੁਣਾਂ ਦੀ ਗੱਲ ਕੀਤੀ ਜਾਂਦੀ ਹੈ। ਤੇ ਰਾਜ ਦੇ ਨਸ਼ੇ ਨੇ ਉਹਨਾਂ ਨੂੰ ਵੀ ਡੰਗ ਲਿਆ ਤੇ ਉਹਨਾਂ ਨੇ ਇੱਕ ਗਰੀਬ ਦੀ ਲੜਕੀ ਜਿੰਦਾ ਨੂੰ ਪ੍ਰਾਪਤ ਕਰਨ ਵਾਸਤੇ ਉਸ ਦੇ ਗਰੀਬ ਪਿਤਾ ਨੂੰ ਧਨ ਦੌਲਤ ਦਾ ਲਾਲਚ ਦਿੱਤਾ ਤੇ ਨਾਲੇ ਉਸ ਨੂੰ ਮਾਰ ਦੇਣ ਦੀ ਧਮਕੀ ਵੀ ਦਿੱਤੀ ਜਿੰਦਾ ਨੂੰ ਪ੍ਰਾਪਤ ਕਰਨ ਵਾਸਤੇ। ਇਸ ਤੋਂ ਇਲਾਵਾ ਮਹਾਰਾਜੇ ਨੇ ਹੋਰ ਵੀ ਕਈ ਗਲਤੀਆਂ ਕੀਤੀਆਂ ਜਿਨ੍ਹਾਂ ਦੇ ਕਾਰਨ ਉਸ ਦਾ ਰਾਜ ਅਤੇ ਪਰਿਵਾਰ ਜਿਹੜਾ ਸੀ ਉਹ ਬਰਬਾਦ ਹੋ ਗਿਆ।
ਜਦੋਂ ਅਸੀਂ ਗੱਲ ਕਰਦੇ ਹਾਂ ਜਹਾਂਗੀਰ ਦੀ, ਤੇ ਗੁਰੂ ਅਰਜਨ ਦੇਵ ਜੀ ਨੇ ਜਹਾਂਗੀਰ ਦਾ ਕੀ ਵਿਗਾੜਿਆ ਸੀ? ਪਰ ਰਾਜ ਦਾ ਨਸ਼ਾ ਸੀ ਤੇ ਉਸਨੇ
ਅਕਬਰ ਕਹਿਣ ਲੱਗਾ, ਬੀਰਬਲ, ਤੂੰ ਝੂਠ ਬੋਲ ਰਿਹਾ ਹੈ। ਤੂੰ ਬਾਦਸ਼ਾਹ ਦਾ ਖਾਸ ਵਜ਼ੀਰ ਹੁੰਦਿਆਂ ਬਾਲਾਂ ਦੀ ਉਹ ਕਿਹੜੀ ਮੰਗ ਹੈ, ਬੱਚਿਆਂ ਦੀ ਉਹ ਕਿਹੜੀ ਮੰਗ ਹੈ ਜਿਹੜੀ ਤੂੰ ਪੂਰੀ ਨਹੀਂ ਕਰ ਸਕਦਾ? ਤੂੰ ਚਾਹੇ ਤਾਂ ਇੱਕ ਇਸ਼ਾਰੇ ਦੇ ਨਾਲ ਅੰਬਰੋਂ ਤਾਰੇ ਤਾਰੇ ਵੀ ਤੋੜ ਸਕਦਾ ਹੈ। ਨਿੰਮੋ ਝੂਣਾ ਜਿਹਾ ਹੋਇਆ ਬੀਰਬਲ ਬੋਲਿਆ, ਬਾਦਸ਼ਾਹ ਸਲਾਮਤ, ਕਈ ਵਾਰ ਬੱਚਿਆਂ ਦੀ ਜਿੱਦ ਅੱਗੇ ਹਥਿਆਰ ਵੀ ਸੁੱਟਣੇ ਪੈਂਦੇ ਨੇ। ਜਦੋਂ ਅਕਬਰ ਨਾ ਮੰਨਿਆ ਤਾਂ ਬੀਰਬਲ ਨੂੰ ਇੱਕ ਸਕੀਮ ਸੁੱਝੀ। ਕਹਿਣ ਲੱਗਾ, ਬਾਦਸ਼ਾਹ, ਅੱਜ ਇਸ ਤਰ੍ਹਾਂ ਕਰਦੇ ਹਾਂ ਕਿ ਤੁਸੀਂ ਕੁਝ ਸਮੇਂ ਲਈ ਮੇਰੇ ਬਾਪ ਬਣ ਜਾਵੋ ਤੇ ਮੈਂ ਤੁਹਾਡਾ ਬੱਚਾ ਬਣ ਜਾਂਦਾ। ਅਕਬਰ ਕਹਿੰਦਾ, ਚਲੋ ਠੀਕ ਹੈ। ਬੀਰਬਲ ਨੇ ਅਕਬਰ ਦਾ ਹੱਥ ਫੜ ਕੇ ਉਸ ਨੂੰ ਬਾਜ਼ਾਰ ਵੱਲ ਨੂੰ ਤੋਰ ਲਿਆ। ਬਾਜ਼ਾਰ ਵਿੱਚ ਜਾਂਦਿਆਂ ਜਾਂਦਿਆਂ ਮਿੱਟੀ ਦੇ ਭਾਂਡਿਆਂ ਦੀ ਦੁਕਾਨ ਆਈ ਤੇ ਬੀਰਬਲ ਕਹਿਣ ਲੱਗਾ, ਜਿਵੇਂ ਬੱਚੇ ਕਰਦੇ ਹਨ, ਕਿ ਪਾਪਾ, ਪਾਪਾ, ਮੈਂ ਉਹ ਕੁੱਜਾ ਲੈਣਾ ਹੈ। ਸੋ ਅਕਬਰ ਬਾਦਸ਼ਾਹ ਨੇ ਉਹ ਕੁੱਜਾ ਲੈ ਦਿੱਤਾ। ਉਸੇ ਵੇਲੇ ਹੀ ਬਾਦਸ਼ਾਹ ਨੇ ਕੁੱਜੇ ਦਾ ਮੁੱਲ ਪੁੱਛ ਕੇ ਦੁਕਾਨਦਾਰ ਨੂੰ ਮੁੱਲ ਤਾਰ ਦਿੱਤਾ। ਖੁਸ਼ੀਆਂ ਵਿੱਚ ਬੀਰਬਲ ਨਿਆਣਿਆਂ ਦੀ ਤਰ੍ਹਾਂ ਛਾਲਾਂ ਮਾਰਦਾ ਹੋਇਆ ਅਗਾਂਹ ਤੁਰ ਪਿਆ। ਅਗਾਂਹ ਇੱਕ ਹਾਥੀ ਆ ਰਿਹਾ ਸੀ ਤੇ ਉਸ ਦੇ ਉੱਤੇ ਕੁਝ ਸਾਧੂ ਮਹਾਤਮਾ ਸਨ। ਬੀਰਬਲ ਕਹਿਣ ਲੱਗਾ ਕਿ ਅੱਬਾ ਜਾਨ, ਮੈਂ ਉਹ ਹਾਥੀ ਲੈਣਾ ਹੈ। ਸੋ ਅਕਬਰ ਨੇ ਉਸ ਨੂੰ ਉਹ ਹਾਥੀ ਵੀ ਲੈ ਦਿੱਤਾ। ਫਿਰ ਕਹਿਣ ਲੱਗਾ ਕਿ ਅੱਬਾ ਜਾਨ, ਇਸ ਹਾਥੀ ਨੂੰ ਘਰ ਲਿਜਾਣਾ ਹੈ ਤੇ ਘਰ ਲਿਜਾਣਾ ਹੈ ਕੁੱਜੇ ਦੇ ਵਿੱਚ ਪਾ ਕੇ। ਹੁਣ ਬੀਰਬਲ ਨੇ ਜਿੱਦ ਫੜ ਲਈ ਕਿ ਨਹੀਂ ਅੱਬਾ ਜਾਨ, ਮੈਨੂੰ ਹਾਥੀ ਇਹ ਜਿਹੜਾ ਹੈ ਕੁੱਜੇ ਵਿੱਚ ਪਾ ਦੇ। ਸੋ ਇਸ ਤਰ੍ਹਾਂ ਕਰਕੇ ਬੀਰਬਲ ਨੇ ਅਕਬਰ ਬਾਦਸ਼ਾਹ ਨੂੰ ਬੱਚਿਆਂ ਦੇ ਹੱਠ ਦੇ ਬਾਰੇ ਵਿੱਚ ਸਮਝਾ ਦਿੱਤਾ। ਸੋ ਇਸ ਤੋਂ ਅੱਗੇ ਗੱਲ ਆਉਂਦੀ ਹੈ ਤ੍ਰੈ ਹੱਠ ਦੀ, ਇਸਤਰੀ ਦੇ ਹੱਠ ਦੀ। ਇਸਤਰੀ ਦੇ ਹੱਠ ਦਾ ਸ਼ਿਕਾਰ ਤਾਂ ਲਗਭਗ ਹਰੇਕ ਆਦਮੀ ਹੀ ਬਣਿਆ ਹੋਇਆ ਹੈ। ਇੱਥੋਂ ਤੱਕ ਕਿ ਭਗਵਾਨ ਰਾਮਚੰਦਰ ਵੀ ਇਸਤਰੀ ਦੇ ਹੱਠ ਤੋਂ ਬਚ ਨਾ ਸਕਿਆ। ਜਿਸ ਵਕਤ ਸੀਤਾ ਮਾਤਾ ਨੇ ਸੋਨੇ ਦਾ ਹਿਰਨ ਫੜ ਕੇ ਲਿਆਉਣ ਦੀ ਜਿੱਦ ਕੀਤੀ ਤੇ ਭਗਵਾਨ ਨੂੰ ਝੁਕਣਾ ਪਿਆ। ਭਗਵਾਨ ਨੇ ਸਮਝਾਇਆ ਕਿ ਸੀਤੇ, ਸੋਨੇ ਦਾ ਹਿਰਨ ਕੋਈ ਨਹੀਂ ਹੁੰਦਾ, ਇਹ ਛਲ ਹੈ, ਇਹ ਕਪਟ ਹੈ, ਇਹ ਛਲ ਕਪਟ ਦੀ ਨਿਸ਼ਾਨੀ ਹੈ। ਪਰ ਸੀਤਾ ਮਾਤਾ ਦੀ ਜਿੱਦ ਅੱਗੇ ਭਗਵਾਨ ਨੂੰ ਸਮਝਦਿਆਂ ਹੋਇਆਂ, ਜਾਣਦਿਆਂ ਹੋਇਆਂ ਵੀ ਉਸ ਸੁਨਹਿਰੀ ਹਿਰਨ ਦੇ ਮਗਰ ਭੱਜਣਾ ਪਿਆ ਤੇ ਅੱਗੇ ਜੋ ਕੁਝ ਹੋਇਆ ਉਹ ਸਭ ਸੰਸਾਰ ਦੇ ਲੋਕ ਜਾਣਦੇ ਹਨ। ਇਹ ਤਾਂ ਹੈ ਤ੍ਰਿਆ ਹੱਠ, ਤਿੰਨ ਤਰ੍ਹਾਂ ਦੇ ਹੱਠਾਂ ਦੀ ਗੱਲ, ਬਾਲ ਹੱਠ, ਰਾਜ ਹੱਠ ਤੇ ਤ੍ਰਿਆ ਹੱਠ। ਇਸ ਤੋਂ ਇਲਾਵਾ ਤਿੰਨ ਦੇ ਅੰਕੜੇ ਦੀ ਗੱਲ ਜਿਹੜੀ ਹੈ ਉਹ ਭਗਤ ਨਾਮਦੇਵ ਜੀ ਨੇ ਵੀ ਇਸ ਤਰ੍ਹਾਂ ਬਿਆਨ ਕੀਤੀ ਹੈ, ਤੀਨ ਛੰਦੇ ਖੇਲ ਆਸ਼ੈ। ਸੋ ਤਿੰਨ ਛੰਦਾਂ ਵਾਲਾ, ਤਿੰਨ ਤਰ੍ਹਾਂ ਦਾ ਸੁਭਾਅ ਜਿਹੜਾ ਹੈ ਉਹ ਇਸ ਦੀ ਗੱਲ ਭਗਤ ਨਾਮਦੇਵ ਜੀ ਨੇ ਵੀ ਆਪਣੀ ਬਾਣੀ ਦੇ ਅੰਦਰ ਕੀਤੀ ਹੈ।
ਫਿਰ ਭਗਤ ਨਾਮਦੇਵ ਜੀ ਨੇ ਰਾਜਾ, ਘੁਮਿਆਰ ਤੇ ਪੰਡਤ ਦੀ ਗੱਲ ਸਮਝਾ ਕੇ ਇਸ ਤਿੰਨ ਦੇ ਅੰਕੜੇ ਦੀ ਗੱਲ ਦੱਸੀ ਹੈ। ਇਸ ਤੋਂ ਇਲਾਵਾ ਸਤਿਗੁਰੂ ਜੀ ਦੀ ਬਾਣੀ ਅੰਦਰ ਬਚਨ ਮਿਲਦੇ ਹਨ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋ ਧੋਤੀ ਬਸਤਰ ਕਪਾਟੰ। ਤਿੰਨ ਪਾਲਾਂ ਵਾਲੀ ਗਾਇਤਰੀ, ਗਾਇਤਰੀ ਮੰਤਰ, ਜਿਸ ਦਾ ਜਾਪ ਕਰਨ ਦੀ ਹਦਾਇਤ ਤਿੰਨ ਸਮੇਂ ਹੀ ਦਿੱਤੀ ਗਈ ਹੈ, ਸਵੇਰੇ, ਦੁਪਹਿਰ ਅਤੇ ਸ਼ਾਮ। ਇਸ ਤੋਂ ਇਲਾਵਾ ਬਹੁਤ ਸਾਰੇ ਹਿੰਦੂ ਮੰਦਰਾਂ ਦੇ ਅੰਦਰ।